ਉੱਥੇ ਕੈਂਡੀਡੇਟ ਨੇ ਕਾਂਗਰਸ ਦੇ, ਉਹਨਾਂ ਨੇ ਅਤੇ ਚੰਨੀ ਸਾਹਿਬ ਉੱਥੇ ਜਾਂਦੇ ਨੇ, ਉਹ ਕਾਂਗਰਸ ਵਿੱਚ ਜੁਆਇਨ ਕਰਕੇ ਆਉਂਦੇ ਨੇ। ਤਾਂ ਇਸ ਦੇ ਬਾਅਦ ਹੁਣ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਵੀ ਅਸੀਂ ਹਾਈ ਕਮਾਂਡ ਨਾਲ ਗੱਲਬਾਤ ਕਰਾਂਗੇ, ਵੀ ਮੈਨੂੰ ਤਾਂ ਕੋਈ ਜਾਣਕਾਰੀ ਦਿੱਤੀ ਨਹੀਂ ਗਈ, ਕਿਉਂਕਿ ਉਹਨਾਂ ਦਾ ਕਹਿਣਾ ਵੀ ਜਾਇਜ਼ ਹੈ। ਪਰ ਇੱਕ ਗੱਲ ਇਹ ਹੈ ਕਿ ਇਹ ਜਿਹੜਾ ਕੁਝ ਹੋ ਰਿਹਾ ਇਸ ਤੋਂ ਲੁਧਿਆਣਾ ਜਿਮਨੀ ਚੋਣਾਂ ਤੋਂ ਪਹਿਲਾਂ ਜਿਹੜੀ ਗੱਲਾਂ ਚੱਲ ਰਹੀਆਂ ਸੀ ਕਿ ਕਾਂਗਰਸ ਦੋ ਫਾੜ ਹੈ, ਹਾਲਾਂਕਿ ਯਾਤਰਾ ਵੀ ਕੱਢੀ ਜਾ ਰਹੀ ਹੈ ਪੰਜਾਬ ਕਾਂਗਰਸ ਬਚਾਓ ਯਾਤਰਾ, ਪਰ ਉਹਦਾ ਅਸਰ ਦਿਖ ਨਹੀਂ ਰਿਹਾ, ਕਿਉਂਕਿ ਇਹਦੇ ਦੇਖੋ ਰੋਜ਼ਾਨਾ ਹੀ ਰੋਜ਼ ਕੋਈ ਨਾ ਕੋਈ ਅਜਿਹਾ ਵਾਕਿਆ ਸਾਹਮਣੇ ਆ ਰਿਹਾ ਹੈ ਕਿ ਕਾਂਗਰਸ ਦੇ ਵਿੱਚ ਫੁੱਟ ਦਿਖਾਈ ਦੇ ਰਹੀ ਹੈ ਤੇ ਇਹ ਤਾਜ਼ਾ ਮਾਮਲਾ ਸਾਹਮਣੇ ਆ ਗਿਆ ਕੜਵਲ ਦੇ ਰਾਹੀਂ। ਤਾਂ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਚੱਲਦੇ ਹਾਂ, ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ ਰਜਿੰਦਰ ਸਿੰਘ ਜੀ, ਉਹਨਾਂ ਤੋਂ ਲੈਂਦੇ ਹਾਂ ਪੂਰੀ ਅਪਡੇਟ ਕੀ ਹੈ ਸਾਰਾ ਮਾਮਲਾ। ਰਜਿੰਦਰ ਸਿੰਘ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ, ਧੰਨਵਾਦ।
ਰਜਿੰਦਰ ਸਿੰਘ ਜੀ, ਫਿਰ ਕਾਂਗਰਸ ਦੀ ਯਾਨੀ ਕਿ ਫੁੱਟ ਦਿਖਾਈ ਦੇ ਆ ਗਈ ਸਾਹਮਣੇ
ਹਾਂਜੀ, ਕਾਂਗਰਸ ਦੀ ਫੁੱਟ ਤਾਂ ਜੱਗ ਜ਼ਾਹਰ ਹੀ ਹੈ, ਅੱਜ ਦੀ ਨਹੀਂ, ਇਹ ਤਾਂ ਕਾਫੀ ਦੇਰ ਦੀ, ਜਦੋਂ ਦੀਆਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਈਆਂ ਨੇ ਉਦੋਂ ਤਾਂ ਮਤਲਬ ਚਰਮ ਸੀਮਾ ਤੇ ਚੱਲੀ ਜਾਂਦੀ ਹੈ ਫੁੱਟ, ਜਿਹੜੀ ਅੱਜ ਤੱਕ ਮਤਲਬ ਬਰਕਰਾਰ ਹੈ।
ਜੀ। ਨਹੀਂ, ਪਰ ਇਹ ਤਾਂ ਇਹ ਤਾਂ ਪੰਜਾਬ ਕਾਂਗਰਸ ਬਚਾਓ ਯਾਤਰਾਵਾਂ ਕੱਢ ਰਹੇ ਨੇ ਸ਼ਹਿਰਾਂ ਵਿੱਚ, ਕਹਿੰਦੇ ਅਸੀਂ ਸਾਡੀ ਅਸੀਂ ਇਕਜੁੱਟ ਆ
ਦੇਖੋ ਜੀ, ਯਾਤਰਾ ਤਾਂ ਕੱਢ ਰਹੇ, ਅੱਜ ਵੀ ਮੁੱਲਾਂਪੁਰ ਦਾਖਾ ਦੇ ਵਿੱਚ ਸੰਵਿਧਾਨ ਬਚਾਓ ਯਾਤਰਾ ਜਿਹੜੀ ਕਾਂਗਰਸ ਦੀ ਉਹ ਕੱਢ ਰਹੇ ਆ, ਜਿਹਦੀ ਪ੍ਰਧਾਨਗੀ ਮਤਲਬ ਰਾਜਾ ਵੜਿੰਗ ਸਾਹਿਬ ਕਰ ਰਹੇ ਨੇ।
ਜੀ।
ਜੇ ਉੱਥੇ ਪ੍ਰੈਸ ਕਾਨਫਰੰਸ ਵੀ ਕਰਨਗੇ ਤੇ ਇਹਦੇ ਉੱਤੇ ਕੋਈ ਵੱਡੇ ਖੁਲਾਸੇ ਕਰਨ ਦੀ ਵੀ ਉਹਨਾਂ ਦੀ ਸੰਭਾਵਨਾ ਹੈਗੀ ਹੈ। ਗੱਲ ਕਰ ਵੀ ਜਿਹੜਾ ਮਤਲਬ ਇਹ ਘਟਨਾਕ੍ਰਮ ਵਾਪਰਿਆ, ਉਹਦੇ ਨਾਲ ਮਾਨਯੋਗ ਜਿਹੜੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਨੇ ਰਾਜਾ ਵੜਿੰਗ ਹੋਏ ਤੜਿੰਗ, ਮਤਲਬ ਇਹ ਉਹਨਾਂ ਦੀ ਥੋੜੀ ਜਿਹੀ ਨਾਰਾਜ਼ਗੀ ਹੈ ਜਿਹੜੀ ਉਹ ਮਤਲਬ ਜ਼ਾਹਰ ਹੋ ਰਹੀ ਹੈ, ਤੇ ਨਾਰਾਜ਼ਗੀ ਜ਼ਾਹਰ ਕਰਨ ਦਾ ਉਹਨਾਂ ਦਾ ਅਧਿਕਾਰ ਵੀ, ਹੱਕ ਵੀ ਹੈ, ਕਿਉਂਕਿ ਮਤਲਬ ਹਾਈ ਕਮਾਂਡ ਦੇ ਧਿਆਨ ਦੇ ਵਿੱਚ ਗੱਲ ਲਿਆਉਣੀ ਤੇ ਸੂਬਾ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਦੇ ਕੋਈ ਗੱਲ ਧਿਆਨ ਦੇ ਵਿੱਚ ਨਾ ਹੋਣੀ, ਤੇ ਇਸ ਤਰ੍ਹਾਂ ਦੀ ਕੋਈ ਜਦੋਂ ਕੋਈ ਜੁਆਇਨਿੰਗ ਕਰਾਉਂਦੇ ਨੇ ਮਤਲਬ ਤਾਂ ਜਿਹੜਾ ਪਾਰਟੀ ਪ੍ਰਧਾਨ ਹੁੰਦਾ ਉਹਦੀ ਸ਼ਮੂਲੀਅਤ ਹੋਣੀ ਜ਼ਰੂਰੀ ਹੁੰਦੀ।
ਹਾਂ, ਸਹੀ ਕਿਹਾ ਤੁਸੀਂ ਵੀ, ਰਾਜਾ ਵੜਿੰਗ ਨੌਜਵਾਨਾਂ ਦੀ ਅੱਜ ਦਿਲਾਂ ਦੀ ਧੜਕਣ ਨੇ। ਮੈਂ ਥੋੜਾ ਪਿੱਛੇ ਜਾਣਾ ਚਾਹਾਂਗਾ, ਜ਼ਿਆਦਾ ਨਹੀਂ, ਕੁਝ ਸਮਾਂ ਪਹਿਲਾਂ ਜਦੋਂ ਨਵਜੋਤ ਸਿੱਧੂ ਪਾਰਟੀ ਵੀ ਸੀਗੇ ਉਹ ਤੇ ਦੂਸਰਾ ਬਾਜਵਾ ਸਾਹਿਬ, ਇਹਨਾਂ ਤੋਂ ਕਮਾਂਡ ਜਦੋਂ ਨਹੀਂ ਸੰਭਾਲੀ ਤਾਂ ਰਾਜਾ ਵੜਿੰਗ ਨੇ ਆਪ ਮੋਹਰੀ ਹੋ ਕੇ ਜਿਹੜਾ ਕਿ ਪਾਰਟੀ ਨੂੰ ਸੰਭਾਲਿਆ ਵੀ ਤੇ ਪਾਰਟੀ ਨੂੰ ਵਾਪਸ ਥੋੜਾ ਬਹੁਤਾ ਉਹ ਲਾਈਨ ਤੇ ਲੈ ਕੇ ਆਏ, ਜਿਸ ਤੋਂ ਲੋਕ ਉਹਨਾਂ ਨੂੰ ਪਸੰਦ ਵੀ ਕਰਦੇ ਆ। ਤੁਹਾਨੂੰ ਲੱਗਦਾ ਨਹੀਂ ਵੀ ਹੁਣ ਰਾਜਾ ਵੜਿੰਗ ਵੀ ਸ਼ਾਇਦ ਮਹਿਸੂਸ ਕਰ ਰਹੇ ਹੋਣਗੇ ਕਿ ਐਦਾਂ ਕੜਵਲ ਦੀ ਵਾਪਸੀ ਮੇਰੇ ਤੋਂ ਬਗੈਰ ਪੁੱਛੇ, ਮੈਨੂੰ ਦੱਸਿਆ ਹੀ ਨਹੀਂ ਗਿਆ, ਕਿਤੇ ਨਾ ਕਿਤੇ ਯਾਨੀ ਉਹਨਾਂ ਦੀ ਪ੍ਰਧਾਨਗੀ ਵੀ ਦਾਅ ਤੇ ਲੱਗ ਚੁੱਕੀ ਹੈ
ਹਾਂਜੀ, ਦੇਖੋ ਫਿਰ ਜੇ ਮਤਲਬ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈ ਦੀਆਂ ਫਿਰ ਅਗਲਾ ਆਪ ਸਾਈਡ ਤੇ ਹੋ ਜਾਂਦਾ ਹੈ।
ਜੀ?
ਦੇਖੋ ਥੋੜਾ ਜਿਹਾ ਵੇਟ ਕਰੋ, ਮੁੱਲਾਂਪੁਰ ਦਾਖਾ ਦੇ ਵਿੱਚ ਅੱਜ ਸੰਵਿਧਾਨ ਬਚਾਓ ਰੈਲੀ ਹੈ ਜਿਹੜੀ ਉਹ ਕੱਢੀ ਜਾ ਰਹੀ ਹੈ, ਉਹਦੇ ਵਿੱਚ ਖੁਲਾਸੇ ਕਰਨ ਦੀ ਸੰਭਾਵਨਾ ਹੈ ਤੇ ਹੋ ਸਕਦਾ ਮਤਲਬ ਲੁਧਿਆਣਾ ਚੋਣ ਦੇ ਉੱਤੇ ਅਹਿਮ ਖੁਲਾਸੇ ਵੀ ਉਹ ਕਰ ਦੇਣ।
ਕਿਉਂਕਿ ਜਿਹੜੀ ਹਾਈ ਕਮਾਂਡ ਹੈ ਨਾ ਜੀ, ਇਹ ਇਸ ਤਰ੍ਹਾਂ ਦੀਆਂ ਜੁਆਇਨਿੰਗਾਂ ਦੇ ਉੱਤੇ ਹਾਈ ਕਮਾਂਡ ਦਾ ਕੋਈ ਬਹੁਤਾ ਸਖਤ ਰੁਖ ਨਹੀਂ ਹੁੰਦਾ, ਕਿਉਂਕਿ ਪ੍ਰੋਟੋਕੋਲ ਹੈ ਜਿਹੜਾ ਮਤਲਬ ਉਹ ਵੀ ਫਾਲੋ ਕੀਤਾ ਜਾਣਾ ਚਾਹੀਦਾ। ਹਰ ਇੱਕ ਪਾਰਟੀ ਦਾ ਇਹ ਹੁੰਦਾ ਵੀ ਪ੍ਰਧਾਨ ਦਾ ਕਹਿਣਾ ਜ਼ਰੂਰੀ ਹੁੰਦਾ। ਗੱਲ ਕਰ ਇਹਦੇ ਵਿੱਚ ਕਈ ਵਾਰੀ ਪਹਿਲਾਂ ਵੀ ਇੰਨੀਆਂ ਘਟਨਾਵਾਂ ਹੋਈਆਂ ਨੇ ਜਿਹਦੇ ਵਿੱਚ ਮਤਲਬ ਜਿਹੜੇ ਲੀਡਰਾਂ ਦੀ ਆਪੋ ਆਪਣੀ ਬੰਸਰੀ ਵੱਜਦੀ ਹੋਈ ਪਤਾ ਲੱਗਦਾ ਹੁੰਦਾ, ਕਿਉਂਕਿ ਇਹ ਰਾਣਾ ਗੁਰਜੀਤ ਜੀ ਤੇ ਚੰਨੀ ਸਾਹਿਬ ਤੇ ਆਸ਼ੂ ਜੀ, ਇਹਨਾਂ ਦੇ ਤਿੰਨਾਂ ਨੇ ਰਲ ਕੇ ਮਤਲਬ ਜੁਆਇਨਿੰਗ ਕਰਾਈ ਹੈ।
ਜੀ ਜੀ
ਕੁਝ ਲੋਕਾਂ ਦੇ ਤਾਂ ਮਨਾਂ ਦੇ ਵਿੱਚ ਇਹ ਹੈ ਵੀ ਪਾਰਲੀਮੈਂਟ ਦੀਆਂ ਚੋਣਾਂ ਦੇ ਵੇਲੇ ਜਦੋਂ ਰਾਜਾ ਵੜਿੰਗ ਖੜਾ ਸੀ ਇੱਥੇ, ਉਦੋਂ ਇਹਨੂੰ ਸਾਈਡ ਤੇ ਜਾਣ ਕੇ ਕੀਤਾ ਗਿਆ। ਮਤਲਬ ਅਸਲ ਜਿਹੜਾ ਗੁੱਸਾ ਹੈ ਜਾਂ ਰੋਸ ਹੈ ਵੜਿੰਗ ਸਾਹਿਬ ਦੇ ਮਨ ਦੇ ਵਿੱਚ ਇਹ ਹੈ। ਜੇ ਗੱਲ ਸਹੀ ਹੋਈ ਤਾਂ ਉਹਨਾਂ ਦਾ ਜਿਹੜਾ ਮਤਲਬ ਨਾਰਾਜ਼ ਹੋਣਾ ਤਾਂ ਸੁਭਾਵਿਕ ਹੈ, ਮਤਲਬ ਹੱਕ ਵੀ ਬਣਦਾ।
ਔਰ ਮੈਂ ਆਉਣਾ ਚਾਹਾਂਗਾ, ਦੇਖੋ ਆਪਣਾ ਚਰਨਜੀਤ ਚੰਨੀ ਤੇ, ਜਦੋਂ ਚਰਨਜੀਤ ਚੰਨੀ ਤੇ ਇੱਕ ਦੋ ਵਾਰ ਯਾਨੀ ਕਿ ਆਪਦਾ ਦਿਖਾਈ ਦਿੱਤੀ, ਉਹਨਾਂ ਦੇ ਸਵਾਲ ਉੱਠੇ, ਤਾਂ ਰਾਜਾ ਵੜਿੰਗ ਨੇ ਹਰ ਵਾਰ ਪਾਰਟੀ ਵਾਈਜ਼ ਤੋਂ ਉੱਠ ਕੇ ਉਹਨਾਂ ਦਾ ਸਮਰਥਨ ਕੀਤਾ, ਉਹਨਾਂ ਦੇ ਨਾਲ ਖੜੇ। ਪਰ ਸ਼ਾਇਦ ਇਹ ਵੀ ਕਾਰਨ ਹੋ ਸਕਦਾ ਕਿ ਰਾਜਾ ਵੜਿੰਗ ਦੇਖਿਆ ਹੋਇਆ ਵੀ ਮੈਂ ਚੰਨੀ ਸਾਹਿਬ ਦਾ ਹਰ ਪੱਖੋਂ ਸਾਥ ਦੇ ਰਿਹਾ ਤੇ ਅੱਜ ਚੰਨੀ ਸਾਹਿਬ ਮੇਰੇ ਖਿਲਾਫ ਖੜਦੇ ਦਿਖਾਈ ਦੇ ਰਹੇ ਨੇ।
ਦੇਖੋ, ਉਹਨਾਂ ਖਿਲਾਫ ਤਾਂ ਨਹੀਂ ਹੈ ਜੀ, ਇਹ ਮਤਲਬ ਕੋਈ ਖਿਲਾਫ ਤਾਂ ਨਹੀਂ ਆਪਾਂ ਕਹਿ ਸਕਦੇ। ਗੱਲ ਕਰ ਵੀ ਥੋੜਾ ਜਿਹਾ ਵਿੱਚ ਮਤਲਬ ਸ਼ਮੂਲੀਅਤ ਜ਼ਰੂਰ ਕਰਾਉਣੀ ਸੀ, ਕੋਈ ਜੈਸ ਉਹਨਾਂ ਤੋਂ ਕਰਵਾਉਣੀ ਸੀ ਜਾਂ ਹਾਈ ਕਮਾਂਡ ਤੋਂ ਉਹਨਾਂ ਨੂੰ, ਕਿਉਂਕਿ ਚੰਨੀ ਸਾਹਿਬ ਦੀ ਵੀ ਸਿੱਧੀ ਗੱਲ ਹੁਣ ਹਾਈ ਕਮਾਂਡ ਨਾਲ ਹੈਗੀ ਹੈ। ਰਾਹੁਲ ਗਾਂਧੀ ਸਾਹਿਬ ਨੂੰ ਜਾ ਕੇ ਮਿਲਦੇ ਨੇ ਡਾਇਰੈਕਟ, ਮਤਲਬ ਤਾਂ ਵੜਿੰਗ ਨੂੰ ਵੀ ਜ਼ਰੂਰ ਇਹਦੇ ਵਿੱਚ ਸ਼ਮੂਲੀਅਤ ਕਰਾਉਣੀ ਚਾਹੀਦੀ ਸੀਗੀ, ਤਾਂ ਕਿ ਲੋਕਾਂ ਦੇ ਵਿੱਚ ਜਿਹੜੀ ਇੱਕ ਮੁੱਠਤਾ ਇਹ ਕਾਂਗਰਸ ਦੀ ਹੈ ਉਹ ਜ਼ਾਹਰ ਹੁੰਦੀ, ਤੇ ਜਿਹੜੀ ਫੁੱਟ ਪਾਊ ਮਤਲਬ ਨੀਤੀ ਇਹਨਾਂ ਦੀ ਚੱਲੀ ਜਾਂਦੀ ਹੈ, ਇਹ ਇਲੈਕਸ਼ਨ ਦੇ ਉੱਤੇ ਕਿਤੇ ਗਹਿਰਾ ਅਸਰ ਨਾ ਪਾ ਦੇਵੇ, ਫਿਰ ਬਾਅਦ ਦੇ ਵਿੱਚ ਪਛਤਾਉਣ ਹੋਣ ਨਾਲ ਕੁਝ ਨਹੀਂ ਬਣਦਾ ਹੁੰਦਾ ਜਦੋਂ ਚਿੜੀਆ ਖੇਤ ਚੁਗ ਜਾਂਦੀ ਹੈ।
ਜੀ ਹਾਂ, ਕਿਉਂਕਿ ਦੇਖੋ ਹਜੇ ਤੱਕ ਨਾ ਬਾਜਵਾ ਸਾਹਿਬ ਦਾ ਵੀ ਬਿਆਨ ਸਾਹਮਣੇ ਆਇਆ। ਤੁਹਾਨੂੰ ਯਾਦ ਹੋਣਾ ਕਿ ਬਾਜਵਾ ਸਾਹਿਬ ਜਦੋਂ ਮਹੀਨਾ ਪਹਿਲਾਂ ਪੇਸ਼ੀਆਂ ਤੇ ਜਾ ਰਹੇ ਸੀ ਚੰਡੀਗੜ੍ਹ, ਤਾਂ ਰਾਜਾ ਵੜਿੰਗ ਉੱਥੇ ਉਹਨੂੰ ਮਿਲਣ ਜਾਂਦੇ ਰਹੇ, ਪੂਰਾ ਸਮਰਥਨ ਕੀਤਾ ਗਿਆ। ਪਰ ਹਜੇ ਤੱਕ ਬਾਜਵਾ ਸਾਹਿਬ ਦਾ ਵੀ ਕੋਈ ਬਿਆਨ ਸਾਹਮਣੇ ਨਹੀਂ ਆਇਆ, ਹਾਲਾਂਕਿ ਉਹ ਸੀਨੀਅਰ ਨੇਤਾ ਨੇ ਕਾਂਗਰਸ ਦੇ।
ਹਾਂਜੀ, ਦੇਖੋ ਐਲਓਪੀ ਨੇ ਮਤਲਬ ਹੱਕ ਬਣਦਾ। ਦੇਖੋ ਵੜਿੰਗ ਸਾਹਿਬ ਤਾਂ ਇੱਕ ਪ੍ਰਧਾਨ ਹੋਣ ਦੇ ਨਾਤੇ ਹਰ ਇੱਕ ਥਾਂ ਦੇ ਉੱਤੇ ਕਾਂਗਰਸ ਦੇ ਵਿੱਚ ਸ਼ਾਮਲ ਹੁੰਦੇ ਨੇ, ਜਿੱਥੇ ਵੀ ਉਹਨਾਂ ਨੂੰ ਬੁਲਾਇਆ ਜਾਂਦਾ।
ਜੀ
ਜਿਵੇਂ ਹੁਣ ਕਾਗਜ਼ ਭਰੇ ਸੀਗੇ ਉਦੋਂ ਮਤਲਬ ਇਹਨਾਂ ਨੇ ਕਿਹਾ ਬਘੇਲ ਸਾਹਿਬ ਦੇ ਕਹਿਣ ਦੇ ਉੱਤੇ ਮਤਲਬ ਵੜਿੰਗ ਸਾਹਿਬ ਆਏ ਨੇ ਤੇ ਉਹਨਾਂ ਦੇ ਕਾਗਜ਼ਾਂ ਵੇਲੇ ਸ਼ਮੂਲੀਅਤ ਕੀਤੀ ਹੈ, ਤੇ ਨਾਲ ਇਹ ਵੀ ਕਿਹਾ ਵੀ ਪੁਰਾਣੀਆਂ ਬਾਤਾਂ ਨੂੰ ਛੱਡੋ, ਹੁਣ ਨਵਾਂ ਮਤਲਬ ਹੈ ਜਿਹੜਾ ਉਹ ਚੱਲਾਂਗੇ। ਗੱਲ ਕਰ ਉਹ ਫੇਰ ਉੱਥੇ ਹੀ ਪਹੁੰਚ ਗਏ ਜਿਹੜਾ ਸ਼ਮੂਲੀਅਤ ਆ ਕੜਵਲ ਸਾਹਿਬ ਦੀ ਕਰਵਾਈ ਹੈ, ਤਾਂ ਮਤਲਬ ਜਿਹੜੇ ਉਹ ਮਤਭੇਦ ਨੇ ਇਹਨਾਂ ਦੇ ਉਹ ਮਤਲਬ ਹੋਰ ਗਹਿਰੇ ਹੋ ਗਏ। ਇਸ ਕਰਕੇ ਜਿਹੜਾ ਇਹਨਾਂ ਦੀਆਂ ਚੋਣਾਂ ਦੇ ਉੱਤੇ ਅਸਰ ਪਾਉਣਗੇ, ਕਿਉਂਕਿ ਜਿਹੜਾ ਆਸ਼ੂ ਦੀ ਚੋਣ ਹੈ ਇਹ ਬਿਲਕੁਲ ਫਸਵੀਂ ਟੱਕਰ ਦੇ ਵਿੱਚ ਹੈ, ਜਿਹਦੇ ਕਿਉਂਕਿ ਦੋਨੇ ਪਾਰਟੀਆਂ ਹੀ ਇਹ ਮਤਲਬ ਫੁੱਟ ਦਾ ਸ਼ਿਕਾਰ ਹੋਈਆਂ ਪਈਆਂ ਨੇ। ਰਾਜ ਕਰਦੀ ਪਾਰਟੀ ਦੇ ਵਿੱਚ ਵੀ ਕਾਫੀ ਕਲੇਸ਼ ਜਿਹਾ ਪੈ ਰਿਹਾ ਹੈ ਤੇ ਕਾਂਗਰਸ ਦੇ ਵਿੱਚ ਵੀ ਕਾਫੀ ਕਲੇਸ਼ ਹੈ, ਕਿਉਂਕਿ ਮਹਿਲਾ ਵਿੰਗ ਦੀ ਪ੍ਰਧਾਨ ਸੀ ਜਿਹੜੀ ਉੱਧਰੋਂ, ਉਹਨੂੰ ਵੀ ਪਾਰਟੀ ਦੇ ਵਿੱਚੋਂ ਬਰਖਾਸਤ ਕਰਤਾ। ਮਤਲਬ ਕਹਿਣ ਦਾ ਭਾਵ ਇਹ ਹੈ ਵੀ ਜਿਹੜੀ ਪਾਰਟੀ ਜਥੇਬੰਦ ਚੋਣ ਹੋ ਕੇ ਇਹ ਇਕਜੁੱਟਤਾ ਦੇ ਨਾਲ ਚੋਣ ਜਿੱਤ ਜੇਗੀ, ਉਹ ਹੀ ਬਾਜੀ ਮਾਰ ਜੂਗੀ, ਤੇ ਜਿਹੜੀ ਚੋਣ ਇਹ ਅੱਡੋ ਅੱਡੀ ਹੋ ਕੇ ਅੱਡੋ ਅੱਡੀ ਮੂੰਹਾਂ ਦੇ ਨਾਲ ਇੱਕ ਦੂਜੇ ਦਾ ਵਿਰੋਧ ਕਰਦੇ ਰਹੇ ਤਾਂ ਉਹ ਪਾਰਟੀ ਪਿੱਛੇ ਰਹਿ ਜੂਗੀ।
ਉਹ ਕਿਉਂਕਿ ਜਿਵੇਂ ਤੁਸੀਂ ਸਹੀ ਕਿਹਾ ਵੀ ਦੋਨੋਂ ਪਾਰਟੀਆਂ ਦੇ ਵਿੱਚ ਫੁੱਟ ਪੈ ਚੁੱਕੀ ਹੈ। ਜਿਵੇਂ ਕਿ ਆਪਾਂ ਕੱਲ੍ਹ ਵੀ ਗੱਲ ਕੀਤੀ, ਗੋਗੀ ਸਾਹਿਬ ਦਾ ਜਿਹੜਾ ਭਾਂਜਾ ਹੈ ਉਹ ਛੱਡ ਕੇ ਪਾਰਟੀ ਛੱਡ ਜਾ ਚੁੱਕਿਆ ਹੈ, ਹਾਲਾਂਕਿ ਉਹਨਾਂ ਦੇ ਨਾਲ ਬਹੁਤ ਸਾਰੇ ਨੌਜਵਾਨ ਜੁੜੇ ਹੋਏ ਨੇ, ਉਹਦਾ ਵੀ ਘਾਟਾ ਆਪ ਪਾਰਟੀ ਨੂੰ ਦੇਖਣ ਨੂੰ ਕਿਤੇ ਤੇ ਮਿਲੇਗਾ।
ਹਾਂਜੀ, ਫਿਰ ਗੱਲ ਤਾਂ ਉਹੀ ਹੈ ਨਾ ਵੀ ਕੋਈ ਵੀ ਮਤਲਬ ਪਾਰਟੀ ਹੈ ਜਾਂ ਕੋਈ ਸੰਗਠਨ ਹੈ, ਜੇ ਜਥੇਬੰਦ ਤਰੀਕੇ ਦੇ ਨਾਲ ਇਕਜੁੱਟਤਾ ਦੇ ਨਾਲ ਉਹ ਚੋਣ ਲੜਦਾ ਤਾਂ ਰਿਜ਼ਲਟ ਨੂੰ ਉਹ ਨੈਗੇਟਿਵ ਨੂੰ ਪੋਜ਼ਿਟਿਵ ਬਦਲਣ ਦੇ ਵਿੱਚ ਵੀ ਕਈ ਵਾਰੀ ਕਾਮਯਾਬ ਹੋ ਜਾਂਦਾ ਹੈ, ਮਤਲਬ ਜਾਂ ਫਸਵੀਂ ਟੱਕਰ ਦੇ ਸਕਦਾ ਹੁੰਦਾ ਜਦੋਂ ਉਹ ਸਾਰੇ ਲੀਡਰ ਆਪੋ ਆਪਣੇ, ਕਿਉਂਕਿ ਰਾਤ ਨੂੰ ਉਹ ਰਾਤ ਨੂੰ ਤਾਂ ਉਹ ਦੂਜੀ ਪਾਰਟੀ ਦਾ ਪ੍ਰਚਾਰ ਕਰਦੇ ਆ ਤੇ ਦਿਨੇ ਉਹ ਕਿਸੇ ਹੋਰ ਝੰਡੇ ਥੱਲੇ ਹੁੰਦੇ ਆ, ਫਿਰ ਲੋਕਾਂ ਦੇ ਵਿੱਚ ਮਤਲਬ ਜਿਹੜੀ ਪਾਰਟੀ ਦੀ ਇਮੇਜ ਹੈ ਉਹ ਖਰਾਬ ਹੁੰਦੀ ਹੈ, ਚਾਹੇ ਕੋਈ ਪਾਰਟੀ ਹੋਵੇ।
ਜੀ। ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਦੇ ਦੇਣਾ ਮੇਰੇ ਕੋਲ ਅੱਜ ਆਈ ਹੈ ਕਿ ਗੁਰਚਰਨ ਸਿੰਘ ਗਰੇਵਾਲ ਜਿਹੜੇ ਕਿ ਐਸਜੀਪੀਸੀ ਦੇ ਮੈਂਬਰ ਨੇ, ਤੁਹਾਨੂੰ ਪਤਾ ਹੀ ਹੋਣਾ, ਅੱਜ ਦੂਜਾ ਦਿਨ ਹੈ ਘੱਲੂਘਾਰਾ ਦਿਵਸ ਦਾ, ਤੇ ਕੱਲ੍ਹ ਜਿਹੜਾ ਇੱਕ ਮੁੱਦਾ ਆਪਾਂ ਵੀ ਕੀਤਾ ਸੀ ਪੰਥਕ ਮੁੱਦਾ, ਤੇ ਉਹਦੇ ਵਿੱਚ ਕਿਹਾ ਗਿਆ ਸੀ ਵੀ ਜਥੇਦਾਰ ਸਾਹਿਬ ਨੂੰ ਬਿਆਨ ਨਹੀਂ ਦਿੱਤਾ ਦੇਣ ਦਿੱਤਾ ਜਾਵੇਗਾ ਧੂਮਾ ਸਾਹਿਬ ਵੱਲੋਂ, ਤਾਂ ਗਰੇਵਾਲ ਯਾਨੀ ਕਿ ਐਸਜੀਪੀਸੀ ਹੁਣ ਜਥੇਦਾਰ ਸਾਹਿਬ ਦੇ ਹੱਕ 'ਚ ਖੜ ਗਈ ਹੈ।
ਹਾਂਜੀ, ਹਾਂ
ਉਹਨਾਂ ਨੇ ਕਿਹਾ ਵੀ ਅਸੀਂ ਧੂਮਾ ਸਾਹਿਬ ਨੂੰ ਕੁਝ ਵੀ ਅਜਿਹਾ ਨਹੀਂ ਕਰਨ ਦਾਂਗੇ।
ਦੇਖੋ ਜੀ, ਇਹ ਤਾਂ ਹੁਣ ਉਹ ਦਮਦਮੀ ਟਕਸਾ ਟਕਸਾਲਾਂ ਇਹ ਇਹ ਜਿਹੜੇ ਇਸ ਤਰ੍ਹਾਂ ਦੇ ਬਿਆਨ ਨੇ, ਇਹਦੇ ਨਾਲ ਕੜਵਾਹਟ ਵੱਧਦੀ ਹੈ ਇਹਦੇ ਨਾਲ, ਕਿਉਂਕਿ ਅੱਜ ਧਾਮੀ ਸਾਹਿਬ ਸ਼ਾਇਦ ਬਾਬਾ ਧੁੰਮਾ ਨੂੰ ਮਿਲਣ ਤੇ ਉਹਨਾਂ ਨੂੰ ਕਨਵਿੰਸ ਕਰਾਉਣ ਵੀ ਤੁਸੀਂ ਇਸ ਤਰ੍ਹਾਂ ਦੀ ਕਾਰਵਾਈ ਨੂੰ ਅੰਜਾਮ ਨਾ ਦਿਓ, ਕਿਉਂਕਿ ਜੇ ਮਾਹੌਲ ਮਤਲਬ ਗਰਮ ਹੁੰਦਾ ਹੈ ਜਾਂ ਕੋਈ ਮਾਹੌਲ ਦੇ ਵਿੱਚ ਗੜਬੜ ਹੁੰਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਇਹਨਾਂ ਆਪਦੇ ਲੀਡਰਾਂ ਦੀ ਵੀ ਹੋਏਗੀ। ਗੱਲ ਕਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਬਣਦਾ ਵੀ ਇਹ ਜਿਹੜੇ ਸਾਰੇ ਕਲੇਸ਼ ਨੇ ਇਹ ਵੋਟਾਂ ਕਰਕੇ, ਜਿੰਨਾ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਨਹੀਂ ਪੈਂਦੀਆਂ ਤਾਂ ਇਹ ਜਿਹੜੇ ਕਜੀਏ ਕਲੇਸ਼ ਨੇ, ਇਹ ਮਤਲਬ ਇਹ ਦੁਬਿਧਾ ਹੈਗੀ ਜਿਹੜੀ ਇਹ ਇਸੇ ਤਰ੍ਹਾਂ ਬਰਕਰਾਰ ਰਹੂ।
ਆਪਾਂ ਹਰ ਵਾਰ ਇਹ ਗੱਲ ਕਰਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਵੋਟਾਂ ਨਹੀਂ ਹੋ ਰਹੀਆਂ, ਜੇਕਰ ਵੋਟਾਂ ਹੋਣਗੀਆਂ ਤਾਂ ਬਹੁਤ ਕੁਝ ਸਹੀ ਹੋ ਜਾਏਗਾ। ਤੇ ਡਾਕਟਰ ਸਾਹਿਬ ਇੱਕ ਹੋਰ ਅਪਡੇਟ ਨਾ, ਘੱਲੂਘਾਰਾ ਦਿਵਸ ਨੂੰ ਲੈ ਕੇ ਕਦੇ ਲੋਕਾਂ ਨੂੰ ਇੰਨਾ ਜਾਣਕਾਰੀ ਨਹੀਂ ਸੀ, ਪਰ ਮੈਂ ਅੱਜ ਸਵੇਰ ਦਾ ਸੋਸ਼ਲ ਮੀਡੀਆ ਦੇਖ ਰਿਹਾ ਸੀ, ਜਿਹੜੇ ਅਜਿਹੇ ਕਿ ਕੁੜੀਆਂ ਮੁੰਡੇ ਨੇ ਜਿਹੜੇ ਕਿ ਪੰਜਾਬ ਦੇ ਨਹੀਂ ਬਾਹਰ ਦੇ ਨੇ, ਉਹ ਵੀ ਘੱਲੂਘਾਰਾ ਦਿਵਸ ਤੇ ਅੱਜ ਦੂਜਾ ਦਿਨ ਹੈ ਤਾਂ ਮੈਨੂੰ ਪਤਾ ਲੱਗਿਆ ਜਦੋਂ ਮੈਂ ਸੋਸ਼ਲ ਮੀਡੀਆ ਤੇ ਦੇਖਿਆ, ਤੇ ਉਹ ਲੋਕ ਵੀ ਹੁਣ ਪੰਜਾਬ ਦੇ ਯਾਨੀ ਕਿ ਘੱਲੂਘਾਰਾ ਦਿਵਸ ਤੇ ਆਪਣੀਆਂ ਆਪਣੀਆਂ ਸ਼ਰਧਾਂਜਲੀਆਂ ਭੇਂਟ ਕਰ ਰਹੇ ਨੇ ਅੱਜ ਤੋਂ ਹੀ। ਦੇਖੋ
ਦੇਖੋ ਜੀ, ਜਿਹੜੀ ਵੀ ਘਟਨਾ ਵਾਪਰੀ ਉਹ ਮੰਦਭਾਗੀ ਸੀਗੀ, ਮਤਲਬ ਤਾਂ ਹਰ ਇੱਕ ਕੋਈ ਵੀ ਜਿੱਥੇ ਮਨੁੱਖਤਾ ਦਾ ਘਾਣ ਹੁੰਦਾ ਉਹਦੇ ਉੱਤੇ ਹਰ ਇੱਕ ਜਿਹੜਾ ਥੋੜਾ ਜਿਹਾ ਸਿੰਸੀਅਰ ਬੰਦਾ ਹੁੰਦਾ ਉਹ ਸ਼ਰਧਾਂਜਲੀ ਭੇਟ ਜ਼ਰੂਰ ਕਰਦਾ ਹੁੰਦਾ।
ਜੀ।
ਮਤਲਬ ਸਾਰੇ ਨੌਜਵਾਨ ਅੱਜ ਕੱਲ੍ਹ ਥੋੜਾ ਜਿਹਾ ਮੋਬਾਇਲ ਆ ਸਭ ਦੇ ਹੱਥਾਂ 'ਚ ਹੁੰਦਾ, ਸਾਰੇ ਸੋਸ਼ਲ ਮੀਡੀਆ ਨੂੰ ਦੇਖਦੇ ਨੇ, WhatsApp ਦੇਖਦੇ ਨੇ, Facebook ਦੇਖਦੇ ਨੇ, ਮਤਲਬ ਉਹਦੇ ਨਾਲ ਇਹ ਚੀਜ਼ਾਂ ਦੇ ਨਾਲ ਭਰਿਆ ਪਿਆ, ਤਾਂ ਕਿ ਜਿਹੜਾ ਵੀ ਕਿਸੇ ਨਾਲ ਸੰਬੰਧਿਤ ਹੁੰਦਾ ਹੈਗਾ, ਕਿਸੇ ਧਰਮ ਨਾਲ ਸੰਬੰਧਿਤ ਹੁੰਦਾ, ਉਹਨੂੰ ਉਹਦੇ ਤੋਂ ਜਦੋਂ ਨੌਲੇਜ ਮਿਲਦੀ ਹੈ ਤਾਂ ਉਹ ਮਤਲਬ ਉਹਦਾ ਖੂਨ ਪਸੀਜਿਆ ਜਾਂਦਾ ਤੇ ਉਹ ਸਰਦਾ ਹੋਰ ਤਾਂ ਕੁਝ ਨਹੀਂ ਕਰ ਸਕਦੇ, ਚਲੋ ਸ਼ਰਧਾਂਜਲੀ ਭੇਟ ਕਰ ਦਿੰਦੇ ਨੇ ਤਾਂ ਚੰਗੀ ਗੱਲ ਹੈ। ਧਰਮ ਦੇ ਨਾਲ ਜੁੜਿਆ ਜਾਣਾ ਜਾਣਾ ਚਾਹੀਦਾ ਤੇ ਧਰਮ ਦੇ ਜਿਹੜੇ ਅਸੂਲ ਨੇ ਉਹ ਫਾਲੋ ਕਰਨੇ ਚਾਹੀਦੇ ਆ। ਪਰ ਜਿਹੜੇ ਧਾਰਮਿਕ ਲੋਕ ਨੇ ਉਹਨਾਂ ਨੂੰ ਵੀ ਚਾਹੀਦਾ ਵੀ ਅਸੀਂ ਰਾਜਨੀਤਿਕ ਲੀਡਰਾਂ ਦੇ ਨੀਚੇ ਲੱਗ ਕੇ ਧਰਮ ਨੂੰ ਮਤਲਬ ਬਦਨਾਮ ਕਰਨ ਵਾਲੇ ਪਾਸੇ ਨਾ ਤੁਰੀਏ। ਧਰਮ ਦੀ ਜੇ ਚੜ੍ਹਤ ਹੋਏਗੀ ਤਾਂ ਸਿਆਸੀ ਪਾਰਟੀਆਂ ਉਹਨਾਂ ਦੇ ਅੰਡਰ ਕੰਮ ਕਰਨ, ਤਾਂ ਮਤਲਬ ਦੇਸ਼ ਤੇ ਕੌਮ ਦਾ ਭਲਾ ਹੁੰਦਾ।
ਕਿਉਂਕਿ ਡਾਕਟਰ ਸਾਹਿਬ ਦੇਖੋ, ਮੈਂ ਸਾਫ਼ ਤੇ ਸੱਚੀ ਗੱਲ ਕਰਦਾ ਕਿ ਮੈਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਜਿਹਦਾ ਫੈਨ ਨਹੀਂ ਆ, ਮੈਂ ਸਿਰਫ ਸੁਣਿਆ ਉਹਨਾਂ ਬਾਰੇ, ਇੰਨਾ ਕੋਈ ਪੜ੍ਹਿਆ ਨਹੀਂ ਹੈ। ਪਰ ਅੱਜ ਸੋਸ਼ਲ ਮੀਡੀਆ ਤੇ ਉਹ ਨੌਜਵਾਨਾਂ ਦੀ ਯਾਨੀ ਕਿ ਦਿਲ ਦੀ ਧੜਕਣ ਬਣੇ ਹੋਏ ਨੇ। ਇਹਨਾਂ ਦਾ ਕੋਈ ਆਪਣੇ ਯਾਨੀ ਕਿ ਮਾਂ ਪਿਓ ਦੀਆਂ ਫੋਟੋਆਂ ਨਹੀਂ ਪਾਉਂਦਾ ਜਿੰਨੀਆਂ ਕਿ ਨੌਜਵਾਨ ਪੰਜਾਬ ਦੇ ਬਾਹਰੋਂ ਵੀ ਪੈ ਰਹੀਆਂ ਨੇ, ਕੈਨੇਡਾ ਅਮਰੀਕਾ ਤੋਂ ਨੌਜਵਾਨ ਪਾ ਰਹੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਫੋਟੋਆਂ ਨੂੰ। ਤੇ ਮੈਂ ਸਿਆਸਤ ਵੱਲ ਨਹੀਂ ਆਉਣਾ ਚਾਹੁੰਦਾ, ਪਰ ਇਹ ਮੈਨੂੰ ਕਹਿਣਾ ਪਏਗਾ, ਦਰਸ਼ਕਾਂ ਨੂੰ ਦੱਸਣਾ ਪਏਗਾ ਕਿ ਉਧਰੋਂ ਜਿਹੜਾ ਇਹ ਘੱਲੂਘਾਰਾ ਹੋਇਆ ਸੀ, ਉਹਦਾ ਜਿਹੜਾ ਆਰੋਪੀ ਮੰਨਿਆ ਗਿਆ ਸੀ ਇੰਦਰਾ ਗਾਂਧੀ ਨੂੰ, ਤਾਂ ਉਹਨਾਂ ਦੇ ਖਿਲਾਫ ਬੜੀਆਂ ਪੋਸਟਾਂ ਪੈ ਰਹੀਆਂ ਕਾਂਗਰਸ ਦੇ ਖਿਲਾਫ। ਤੇ ਯਾਨੀ ਕਿ ਅੱਜ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਨੂੰ, ਜਿਨ੍ਹਾਂ ਨੂੰ ਕਿ ਲੋਕ ਆਪਣੇ ਸਰਕਾਰਾਂ ਭੁੱਲ ਚੁੱਕੀਆਂ ਨੇ, ਪਰ ਅੱਜ ਲੋਕਾਂ ਦੀ ਉਹ ਦਿਲਾਂ ਦੀ ਧੜਕਣ ਬਣੇ ਹੋਏ ਨੇ, ਮੰਨਦੇ ਹੋ?
ਹਾਂਜੀ, ਦੇਖੋ ਜਿਹੜੇ ਇਹ ਦਿਲਾਂ ਦੀ ਧੜਕਣ ਬਣੇ ਹੋਏ ਨੇ, ਮਤਲਬ ਬਣੇ ਰਹਿਣਗੇ, ਇਹਦੇ ਵਿੱਚ ਕੋਈ ਦੋ ਰਵਾ ਨਹੀਂ। ਗੱਲ ਕਰ ਕਈ ਸ਼ਰਾਰਤੀ ਲੋਕ ਹੁੰਦੇ ਨੇ ਜਿਹੜੀਆਂ ਪੋਸਟਾਂ ਪੁੱਠੀਆਂ ਸਿੱਧੀਆਂ ਪਾ ਕੇ ਮਾਹੌਲ ਦੇ ਵਿੱਚ ਖਟਾਸ ਭਰਨ ਦੀ ਕੋਸ਼ਿਸ਼ ਕਰਦੀਆਂ ਨੇ, ਕਿਉਂਕਿ ਏਜੰਸੀਆਂ ਤੇ ਕੁਝ ਰਾਜਨੀਤਿਕ ਪਾਰਟੀਆਂ ਉਹਨਾਂ ਲੋਕਾਂ ਦਾ ਮੇਨ ਮਕਸਦ ਹੁੰਦਾ ਲੋਕਾਂ ਨੂੰ ਪਾੜ ਕੇ ਰਾਜ ਕਰਨਾ, ਤੇ ਉਹ ਉਹਦੇ ਵਿੱਚ ਕਾਮਯਾਬ ਨਹੀਂ ਆਪਾਂ ਨੇ ਹੋਣ ਦੇਣੀਆਂ। ਆਪਾਂ ਸ਼ਰਧਾਂਜਲੀ ਸਮਾਗਮ ਨੇ ਜਿਹੜੇ ਵਧੀਆ ਤਰੀਕੇ ਨਾਲ ਕਰਨੇ ਨੇ, ਸ਼ਾਂਤੀਪੂਰਵਕ ਕਰਨੇ ਨੇ, ਤਾਂ ਕਿ ਮਤਲਬ ਜਿਹੜਾ ਮਾਹੌਲ ਹੈ ਉਹ ਵਧੀਆ ਰਹੇ ਤੇ ਲੋਕਾਂ ਨੂੰ ਜਿਹੜਾ ਇਤਿਹਾਸ ਬਾਰੇ ਜਾਣਕਾਰੀ ਮਿਲਦੀ ਰਹੇ।
ਮੈਂ ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ। ਕੱਲ ਅਸੀਂ ਅੱਜ ਖਬਰ ਹੀ ਨਸ਼ਰ ਕੀਤੀ ਹੈ, ਪਟਿਆਲੇ ਤੋਂ ਖਬਰ ਹੈ। ਕੱਲ ਬਲਤੇਜ ਸਿੰਘ ਪੰਨੂ ਆਏ ਸੀ, ਮੀਡੀਆ ਸਲਾਹਕਾਰ ਨੇ ਜਿਹੜੇ ਭਗਵੰਤ ਸਿੰਘ ਮਾਨ ਦੇ, ਤਾਂ ਅਕਾਲੀ ਦਲ ਦੇ ਵੱਲੋਂ ਜਿਹੜੀ ਐਥਲੋਨ ਦੇ ਨਾਲ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ ਸੀ ਉਸ ਤੇ ਸਵਾਲ ਚੁੱਕੇ ਗਏ ਸਰਕਾਰ ਤੇ, ਤਾਂ ਉਹਨਾਂ ਨੇ ਜਵਾਬ ਦਿੱਤਾ ਹੈ। ਕਹਿੰਦੇ ਪੰਨੂ ਸਾਹਿਬ ਨੇ ਵੀ ਤੁਹਾਡੇ ਟਾਈਮ ਵੀ ਮੌਤਾਂ ਹੁੰਦੀਆਂ ਸੀ, ਤੁਸੀਂ ਕਿੰਨੇ ਬੰਦੇ ਫੜੇ ਦਿਖਾਓ ਸਾਨੂੰ। ਕਹਿੰਦੇ ਅੱਜ ਅਸੀਂ ਕਹਿੰਦੇ ਜੇ ਕੋਈ ਬੰਦਾ ਫੜਦੇ ਹੁੰਦੀ ਹੈ ਘਟਨਾਵਾਂ ਸਭ ਦੇ ਰਾਹ 'ਚ ਹੁੰਦੀਆਂ, ਕਹਿੰਦੇ ਪਰ ਅਸੀਂ ਕਹਿੰਦੇ ਵੀ ਇੱਕ ਮਹੀਨੇ ਦੇ ਅੰਦਰ ਜਾਂ ਪੰਦਰਾਂ ਵੀਹ ਦਿਨ ਦੇ ਅੰਦਰ ਉਹ ਬੰਦਾ ਦੋਸ਼ੀ ਫੜ ਲੈਂਦੇ ਹਾਂ, ਤੁਸੀਂ ਕਿੰਨੇ ਬੰਦੇ ਫੜੇ ਨੇ ਉਹ ਦਿਖਾਓ। ਉਹਨਾਂ ਸਿੱਧਾ ਅਕਾਲੀ ਦਲ ਦੇ ਜਿਹੜੇ ਨੇਤਾਵਾਂ ਨੇ ਆਵਾਜ਼ ਚੱਕੀ ਸੀ, ਉਹਨਾਂ ਨੂੰ ਠੋਕਵਾਂ ਜਵਾਬ ਦਿੱਤਾ ਕੱਲ ਪਟਿਆਲਾ 'ਚ।
ਦੇਖੋ ਜੀ, ਜਵਾਬ ਤਾਂ ਚੰਗੀ ਗੱਲ ਹੈ। ਗੱਲ ਕਰ ਆਪਾਂ ਜਿਹੜੇ ਪਿਛਲੇ ਕੰਮਾਂ ਪਿਛਲੀਆਂ ਸਰਕਾਰਾਂ ਦੇ ਗਲਤ ਕੰਮ ਕੀਤੇ ਨੇ, ਆਪਾਂ ਉਹਨਾਂ ਦੇ ਪੈਰਲਲ ਥੋੜੀ ਚੱਲਣਾ।
ਜੀ ਜੀ
ਆਪਾਂ ਲੋਕਾਂ ਨੂੰ ਸਹੂਲਤਾਂ ਦੇਣੀਆਂ ਨੇ, ਆਪਾਂ ਲੋਕਾਂ ਦੇ ਆਪਾਂ ਤਾਂ ਮਤਲਬ ਬਦਲਾਅ ਲਿਆਂਦਾ ਹੋਇਆ। ਆਪਾਂ ਲੋਕ ਆਪਣੀ ਜਿਹੜੀ ਰਾਜਨੀਤੀ ਹੈ ਉਹ ਉਹਨਾਂ ਲੋਕਾਂ ਦੀ ਰਾਜਨੀਤੀ ਦੇ ਨਾਲ ਮੇਲ ਨਹੀਂ ਖਾਂਦੀ।
ਜੀ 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 ਜੀ
ਆਪਾਂ ਮਤਲਬ ਰਾਜਨੀਤੀ ਬਦਲਣ ਆਏ ਆ, ਆਪਾਂ ਸਦਾ ਵੀ ਰਾਜ ਕਰਨ ਵਾਸਤੇ ਨਹੀਂ ਆਏ। ਇਹ ਲੋਕਾਂ ਦੇ ਸਹੂਲਤਾਂ ਵਾਸਤੇ, ਲੋਕਾਂ ਨੂੰ ਮਤਲਬ ਚੰਗੇ ਕੰਮ ਲੋਕਾਂ ਵਾਸਤੇ, ਚੰਗੇ ਕੰਮ ਕਰਨ ਵਾਸਤੇ ਇੱਕ ਲੋਕਾਂ ਦੇ ਦੁਆਰਾ ਹੀ ਲਿਆਂਦਾ ਹੋਇਆ ਬਦਲਾਅ ਹੈ, ਜਿਹੜਾ ਮਤਲਬ ਲੋਕਾਂ ਨੂੰ ਸਾਫ਼ ਸਪਸ਼ਟ ਦਿਖਾਈ ਦੇ ਰਿਹਾ।
ਮੈਂ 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 ਤੁਹਾਨੂੰ ਦੱਸ ਦਿੰਦਾ ਕਿ ਸਰਕਾਰ ਦੇ ਅਸੀਂ ਫੇਵਰ 'ਚ ਨਹੀਂ ਹੈਗੇ। ਸਾਡਾ ਚੈਨਲ ਕਿ ਚੈਨਲ ਕਿਸੇ ਸਰਕਾਰ ਨਾਲ, ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਹੈ। ਪਰ ਤੁਹਾਨੂੰ ਯਾਦ ਹੋਣਾ ਕਿ ਮਜੀਠਾ ਜ਼ਹਿਰੀਲੀ ਸ਼ਰਾਬ ਕਾਂਡ ਹੋਇਆ ਜੇ ਵੀਹ ਪੱਚੀ ਨੂੰ ਹੋਇਆ, ਤਾਂ ਮ੍ਰਿਤਕਾਂ ਨੂੰ ਦੋ ਦੋ ਲੱਖ ਦਿੱਤਾ ਸੀ ਸਰਕਾਰ ਨੇ। ਕਿਸੇ ਸਰਕਾਰ ਨੇ ਅੱਜ ਤੱਕ ਕੀਤਾ ਨਹੀਂ, ਕੋਈ ਹਾਲ ਚਾਲ ਨਹੀਂ ਪੁੱਛਣ ਗਿਆ। ਭਗਵੰਤ ਮਾਨ ਸਾਹਿਬ ਖੁਦ ਉੱਥੇ ਗਏ ਹਾਲ ਚਾਲ ਪੁੱਛਣ।
ਦੇਖੋ ਜੀ, ਕੁਝ ਲੋਕ ਤਾਂ ਉਸ ਗੱਲ ਤੇ ਵੀ ਮਤਲਬ ਜਿਹੜਾ ਕਿੰਤੂ ਪਰੰਤੂ ਕਰ ਰਹੇ ਨੇ, ਕਹਿੰਦੇ ਵੀ ਸ਼ਰਾਬ ਪੀ ਕੇ ਮਰਨ ਵਾਲੇ ਨੂੰ ਦਸ ਲੱਖ ਤੇ ਨੌਕਰੀ, ਬਾਰਡਰ ਤੇ ਮਰਨ ਵਾਲੇ ਬੰਦੇ ਨੂੰ ਕੁਝ ਵੀ ਨਹੀਂ।
ਜੀ
ਮਤਲਬ ਇਸ ਗੱਲ ਦੇ ਉੱਤੇ ਉਹ ਕੰਪੇਅਰ ਕਰਦੇ ਨੇ, ਤਾਂ ਥੋੜਾ ਜਿਹਾ ਦੁੱਖ ਵੀ ਇਸ ਗੱਲ ਦਾ ਆਉਂਦਾ ਹੈ ਵੀ ਜਿਹੜਾ ਵੀ ਕੋਈ ਵੀ ਬੰਦਾ, ਚਾਹੇ ਉਹ ਅਗਨੀਵੀਰ ਹੈ, ਚਾਹੇ ਕਿ ਦੇਸ਼ ਦੀ ਬਾਰਡਰ ਦੇ ਉੱਤੇ ਆਪਣੀ ਜਾਨ ਕੁਰਬਾਨ ਕਰਦਾ, ਉਹਦੀ ਜਿਹੜੀ ਮਾਲੀ ਮਦਦ ਹੈ ਪਰਿਵਾਰ ਦੀ ਜੱਚ ਕੇ ਕੀਤੀ ਜਾਣੀ ਚਾਹੀਦੀ ਹੈ।
ਜੀ ਨਹੀਂ, ਜਾ ਜਾ ਕੇ ਮੈਂ ਮੈਂ ਯਾਦ ਤੁਹਾਨੂੰ ਯਾਦ ਕਰਾਣਾ, ਤੁਸੀਂ ਮੇਰੇ ਨਾਲ ਲਾਈਵ ਬੋਲੇ ਵੀ ਸੀ।
ਤੇ ਨੌ
ਉਹ ਫਰੀਦਕੋਟ ਚਾਰ ਭੈਣਾਂ ਦਾ ਭਰਾ ਮਰਿਆ ਸੀ, ਉਹਨੂੰ ਕੇਂਦਰ ਸਰਕਾਰ ਵੱਲੋਂ ਕੋਈ ਨਹੀਂ ਮਿਲਣ ਆਇਆ, ਤਾਂ ਉਹਨੂੰ ਭਗਵੰਤ ਮਾਨ ਸਾਹਿਬ ਨੇ ਇੱਕ ਕਰੋੜ ਰੁਪਏ ਦਾ ਉਹਦੀ ਭੈਣ ਨੂੰ ਐਲਾਨ ਕਰ ਦਿੱਤਾ ਹੈ।
ਹਾਂਜੀ, ਚੰਗੀ ਗੱਲ ਹੈ, ਮਤਲਬ ਕੀਤਾ ਜਾਣਾ ਚਾਹੀਦਾ, ਜ਼ਰੂਰ ਹੱਕ ਬਣਦਾ ਹੈ।
ਜੀ
ਗੱਲ ਕਰ ਵੀ ਜਦੋਂ ਆਪਾਂ ਇਸ ਤਰ੍ਹਾਂ ਦਾ ਕੋਈ ਸ਼ਰਾਬ ਨਾਲ ਮਰ ਗਿਆ ਜਾਂ ਕੋਈ ਨਸ਼ੇ ਨਾਲ ਮਰ ਗਿਆ ਜਾਂ ਕੋਈ ਜ਼ਹਿਰ ਨਾਲ ਮਰ ਗਿਆ, ਜਦੋਂ ਨੌਕਰੀ ਦੇ ਦਿੰਦੇ ਨੇ ਨਾ, ਫਿਰ ਉਹ ਜਿਹੜਾ ਨੌਕਰੀ ਮਿਲਦੀ ਹੈ ਉਹ ਕਿਸੇ ਪੜ੍ਹੇ ਲਿਖੇ ਇਨਸਾਨ ਦਾ ਹੱਕ ਮਾਰਿਆ ਜਾਂਦਾ। ਉਹ ਨੌਕਰੀ ਦੇ ਉੱਤੇ ਕੋਈ ਮਤਲਬ ਇੰਨੀ ਯੋਗਤਾ ਵਾਲਾ ਬੰਦੇ ਨੇ ਆਉਣਾ ਹੁੰਦਾ, ਜਿਹੜੇ ਦੀ ਯੋਗਤਾ ਪਿੱਛੇ ਪੈ ਜਾਂਦੀ ਹੈ।
ਜੀ
ਮਤਲਬ ਜਦੋਂ ਨੌਕਰੀ ਦੇਣੀ ਹੈ ਉਹਦੇ ਵਾਸਤੇ ਥੋੜਾ ਜਿਹਾ ਸਰਕਾਰਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈਗਾ। ਮਾਲੀ ਮਦਦ ਕਿਸੇ ਦੀ ਕੋਈ ਕਿੰਨੀ ਕਰਦੇ ਉਹ ਗੱਲ ਵੱਖਰੀ ਹੈ, ਪਰ ਜਦੋਂ ਮਤਲਬ ਇਸ ਤਰ੍ਹਾਂ ਦੀ ਕੋਈ ਨੌਕਰੀ ਦਿੱਤੀ ਜਾਂਦੀ ਹੈ ਨਾ, ਉੱਥੇ ਇੱਕ ਬੰਦੇ ਦਾ ਮਤਲਬ ਹੱਕ ਮਾਰਿਆ ਜਾਂਦਾ ਹੈ, ਜਿਹੜਾ ਕਿ ਉਸ ਦੇ ਥਾਂ ਤੇ ਐਲੀਜੀਬਲ ਹੁੰਦਾ, ਉਹਦੀ ਨੌਕਰੀ ਦੇ ਉਹਦੇ ਚਾਂਸ ਖਤਮ ਹੋ ਜਾਂਦੇ ਨੇ। ਇਸ ਕਰਕੇ ਮਤਲਬ ਜਦੋਂ ਵੀ ਕਿਸੇ ਇਸ ਤਰ੍ਹਾਂ ਦੇ ਸ਼ਰਾਬ, ਹੁਣ ਸ਼ਰਾਬ ਕਿਹੜਾ ਗੌਰਮੈਂਟ ਨੇ ਦਿੱਤੀ ਸੀ, ਮਤਲਬ ਨੌਕਰੀ ਜਦੋਂ ਗੌਰਮੈਂਟ ਦਿੰਦੀ ਹੈ ਤਾਂ ਮਤਲਬ ਕਈ ਲੋਕ ਇਸ ਨੂੰ ਫਿਰ ਇਸ ਤਰ੍ਹਾਂ ਲੈਂਦੇ ਨੇ ਵੀ ਇੱਧਰੋਂ ਬਾਰਡਰਾਂ ਤੇ ਮਰਨ ਨਾਲੋਂ ਜਾਂ ਹੋਰ ਕੰਮ ਕਰਨ ਨਾਲੋਂ ਤਾਂ ਆਹ ਤਰੀਕਾ ਵੀ ਠੀਕ ਹੈ।
ਜੀ ਜੀ
ਮਤਲਬ ਇਸ ਗੱਲ ਦੇ ਉੱਤੇ ਥੋੜਾ ਜਿਹਾ ਸ਼ੰਕੇ ਪ੍ਰਗਟ ਕਰਦੇ ਨੇ। ਸਰਕਾਰ ਨੂੰ ਚਾਹੀਦਾ ਵੀ ਨੌਕਰੀ ਦੇਣ ਵੇਲੇ ਹੈ ਜਿਹੜਾ ਉਹ ਮਤਲਬ ਜ਼ਰੂਰ ਇਸ ਤਰ੍ਹਾਂ ਦੀ ਕਾਰਵਾਈ ਨਾ ਕੀਤੀ ਜਾਵੇ ਵੀ ਕਿਸੇ ਹੋਰ ਜਾਂ ਤਰਸ ਦੇ ਆਧਾਰ ਤੇ ਜਾਂ ਕਿਸੇ ਮਤਲਬ ਉਹ ਤਾਂ ਯੋਗਤਾ ਦੇ ਆਧਾਰ ਤੇ ਮਿਲਣੀ ਚਾਹੀਦੀ ਹੈ, ਜਿਹਦੇ ਨਾਲ ਲੋਕਾਂ ਦੇ ਵਿੱਚ ਇਹ ਸੰਦੇਸ਼ ਜਾਂਦਾ ਹੈ ਵੀ ਇੱਥੇ ਮਤਲਬ ਜੇ ਯੋਗ ਹੋਊਗਾ ਉਸੇ ਨੂੰ ਹੀ ਨੌਕਰੀ ਮਿਲੇਗੀ।
ਹਾਂ, ਇੱਕ ਚੰਗਾ ਮੈਸੇਜ ਆਉਂਦਾ, ਇੱਕ ਚੰਗੇ ਸਾਨੂੰ ਕਿ ਅਫਸਰ ਦੇਖਣ ਨੂੰ ਮਿਲਣਗੇ ਜਿਹੜੇ ਪੜ੍ਹੇ ਲਿਖੇ ਹੋਣਗੇ।
ਹਾਂਜੀ
ਡਾਕਟਰ ਸਾਹਿਬ, ਵਾਪਸ ਆਣਾ, ਲੁਧਿਆਣੇ ਪੱਛਮੀ ਸੀਟ ਤੋਂ ਚੱਲਦੇ ਹਾਂ।
ਹਾਂਜੀ
ਤੁਹਾਨੂੰ ਕੀ ਲੱਗ ਰਿਹਾ ਵੀ ਦੇਖੋ ਬੜੀ ਤਕੜਾ ਫਸਵਾਂ ਟੱਕਰ ਫਸ ਗਈ ਹੈ ਕਿ ਕਾਂਗਰਸ ਤੇ ਆਪ ਪਾਰਟੀ, ਹਾਲਾਂਕਿ ਆਪ ਪਾਰਟੀ ਦਾ ਸੰਘਰਸ਼ ਉੱਥੇ ਜ਼ਿਆਦਾ ਦੱਸਿਆ ਜਾ ਰਿਹਾ, ਰੋਲਾ ਜ਼ਿਆਦਾ ਦੱਸਿਆ ਜਾ ਰਿਹਾ, ਤੇ ਤੁਸੀਂ ਕਹਿ ਰਹੇ ਪਰਸੋਂ ਉੱਥੇ ਆਪਣੀ ਗੱਲ ਚੱਲ ਰਹੀ ਸੀ ਕਿ ਅਠਾਈ, ਮੈਂ ਤੁਹਾਨੂੰ ਦੱਸ ਦੇਣਾ, ਮੈਂ ਹੁਣ ਅੰਕੜੇ ਕੱਢ ਕੇ ਮੰਗਵਾਏ ਨੇ, ਛਿਆਲੀ ਪਰਸੈਂਟ ਤੇ ਕਾਂਗਰਸ ਹੈ, ਜਦ ਕਿ ਸਤਵੰਜਾ ਪਰਸੈਂਟ ਆਪ ਪਾਰਟੀ ਜਿੱਤ ਦਿਖਾ ਰਹੇ ਨੇ ਜਿਹੜੇ ਕਿ ਉੱਥੇ ਓਪੀਨੀਅਨ ਪੋਲ ਵਾਲੇ ਨੇ।
ਦੇਖੋ ਜੀ, ਮੈਂ ਤਾਂ ਇਹੀ ਗੱਲ ਕਰਨਾ ਵੀ ਹਜੇ ਤਾਈਂ ਮਤਲਬ ਜਿਹੜਾ ਚੋਣ ਦੇ ਵਿੱਚ ਇਹ ਆਮ ਆਦਮੀ ਪਾਰਟੀ ਹੈ, ਇਹ ਥੋੜੀ ਇਹਦਾ ਹੱਥ ਉੱਪਰ ਹੈ, ਕਿਉਂਕਿ ਕਾਂਗਰਸ ਵੀ ਫਸਵੇਂ ਮੁਕਾਬਲੇ ਦੇ ਵਿੱਚ ਹੈ। ਕਾਂਗਰਸ ਨੂੰ ਜੇ ਮਤਲਬ ਪਿੱਛੇ ਰਹੇ ਕਾਂਗਰਸ ਵਾਲੇ ਤਾਂ ਇਹਨਾਂ ਦੀ ਜਿਹੜੀ ਆਪਸੀ ਫੁੱਟ ਹੈ ਤੇ ਆਪਸੀ ਕਾਟੋ ਕਲੇਸ਼ ਹੈ, ਇਹ ਇਹਨਾਂ ਨੂੰ ਪਿੱਛੇ ਲਿਜਾ ਸਕਦਾ। ਵਰਨਾ ਮਤਲਬ ਜਿਹੜਾ ਮੁਕਾਬਲਾ ਹੈ ਲੋਕਾਂ ਨੂੰ ਇੱਕ ਪੂਰਾ ਫਸਵਾਂ ਮੁਕਾਬਲਾ ਦੇਖਣ ਨੂੰ, ਜਿਵੇਂ ਕਹਿੰਦੇ ਹੁੰਦੇ ਨੇ ਵੀ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿਤਰੂ ਬੜੇਵੇਂ ਖਾਣੀ, ਹੁਣ ਇਹ ਪਤਾ ਲੱਗ ਜੂ ਵੀ ਕਿਹੜੀ ਨੇ ਬੜੇਵੇਂ ਖਾਦੇ ਨੇ ਤੇ ਕਿਹੜੀ ਨੇ ਬਰਸੀਨ ਖਾਧੀ ਹੈ।
ਜੀ ਡਾਕਟਰ ਸਾਹਿਬ, ਆਪਸੀ ਫੁੱਟ ਵੀ ਹੈ, ਤੁਹਾਨੂੰ ਤੁਹਾਨੂੰ ਇਹ ਲੱਗਦਾ ਭਾਰਤ ਭੂਸ਼ਣ ਆਸ਼ੂ ਦਾ ਪਹਿਲਾਂ ਉੱਥੇ ਕੈਂਡੀਡੇਟ ਰਹਿ ਚੁੱਕੇ ਨੇ, ਫਿਰ ਉਹਨਾਂ ਦਾ ਜੇਲ੍ਹ ਜਾਣਾ, ਲੋਕ ਇਸ ਕਰਕੇ ਉਹਨੂੰ ਪਸੰਦ ਵੀ ਨਹੀਂ ਕਰਦੇ, ਇਹ ਵੀ ਕਾਰਨ ਹੋ ਸਕਦਾ ਵੱਡਾ।
ਥੋੜਾ ਜਿਹਾ ਵੇਟ ਕਰੋ। ਦੇਖੋ ਜੀ, ਉਹ ਤਾਂ ਫਿਰ ਹੁਣ ਦੇਖੋ ਮਾਨਯੋਗ ਕੋਰਟਾਂ ਦੇ ਕੰਮ ਨੇ, ਉਹ ਜੇ ਦੋਸ਼ੀ ਠਹਿਰਾਏ ਗਏ ਤਾਂ ਮਤਲਬ ਇਸ ਗੱਲ ਦਾ ਜ਼ਰੂਰ ਫਰਕ ਪਊਗਾ। ਕਈ ਵਾਰੀ ਲੋਕਾਂ ਦਾ ਹਮਦਰਦੀ ਵੀ ਹੋ ਜਾਂਦੀ ਹੁੰਦੀ ਹੈ। ਇਹ ਥੋੜਾ ਜਿਹਾ ਜਿਹੜਾ ਇਲੈਕਸ਼ਨਾਂ ਦਾ ਕੰਮ ਹੁੰਦਾ ਨਾ, ਇਹਦੇ ਵਿੱਚ ਮੌਕੇ ਦੇ ਉੱਤੇ ਇੱਕ ਘੰਟੇ ਦੇ ਵਿੱਚ ਵੀ ਹਵਾ ਬਦਲ ਜਾਂਦੀ ਹੁੰਦੀ ਹੈ। ਜੇ ਹਮਦਰਦੀ ਵਾਲੀ ਚੱਲ ਪਏ ਤਾਂ ਮਤਲਬ ਪਿੰਡਾਂ ਦੇ ਪਿੰਡ ਪਾਸਾ ਪਲਟ ਦਿੰਦੇ ਨੇ, ਤੇ ਜੇ ਲੋਕ ਖਿਲਾਫ ਹੋ ਜਾਣ ਇੱਕ ਘੰਟੇ ਦੇ ਵਿੱਚ ਤਾਂ ਸੰਦੂਖੜੀਆਂ ਖਾਲੀ ਖੜਕਣ ਲੱਗ ਜਾਂਦੀਆਂ ਨੇ। ਇਹ ਜਲਦਬਾਜ਼ੀ 'ਚ ਕਹਿਣਾ ਤਾਂ ਕੋਈ ਬਹੁਤਾ ਚੰਗਾ ਨਹੀਂ ਲੱਗਦਾ। ਗੱਲ ਕਰ ਆਪਾਂ ਇੰਨਾ ਜ਼ਰੂਰ ਕਹਿ ਸਕਦੇ ਹਾਂ ਵੀ ਕੁੰਡੀਆਂ ਦੇ ਸਿੰਗ ਪੂਰੇ ਫਸਵੇਂ ਫਸੇ ਹੋਏ।
ਹਾਂ, ਸਿੰਘ ਫਸ ਗਏ ਨੇ, ਹੁਣ ਆਉਣ ਵਾਲਾ ਸਮੇਂ ਦੱਸੇਗਾ। ਪਰ ਤੁਹਾਨੂੰ ਲੱਗਦਾ ਹੈ ਵੀ ਤੁਸੀਂ ਆ ਦੱਸਿਆ ਵੀ ਮੁੱਲਾਪੁਰ ਦਾਖਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਨਗੇ ਰਾਜਾ ਵੜਿੰਗ, ਕਿ ਰਾਜਾ ਵੜਿੰਗ ਉੱਥੇ ਪਾਰਟੀ ਬਾਰੇ ਖੁਲਾਸੇ ਕਰ ਸਕਦੇ ਨੇ?
ਹਾਂਜੀ ਹਾਂ, ਉੱਥੇ ਕਰਨਗੇ ਜੀ। ਮਤਲਬ ਪੱਤਰਕਾਰਾਂ ਨੂੰ ਵੀ ਵੜਿੰਗ ਸਾਹਿਬ ਨੇ ਕਿਹਾ ਹੈਗਾ ਵੀ ਤੁਸੀਂ ਥੋੜਾ ਜਿਹਾ ਵੇਟ ਕਰੋ, ਅਸੀਂ ਉੱਥੇ ਪਹੁੰਚਦੇ ਹਾਂ। ਮੁੱਲਾਂਪੁਰ ਦਾਖਾ ਸੰਵਿਧਾਨ ਬਚਾਓ ਰੈਲੀ ਆ, ਉਹਦੇ ਵਿੱਚ ਆਪਾਂ ਖੁਲਾਸੇ ਕਰਾਂਗੇ ਤੇ ਜੋ ਵੀ ਗੱਲ ਮਤਲਬ ਮਨ ਦੇ ਵਿੱਚ ਹੋਈ ਉਹਦੇ ਵਿੱਚ ਕੋਸ਼ਿਸ਼ ਕੀਤੀ ਜਾਊਗੀ ਵੀ ਇਕਜੁੱਟ ਹੋ ਕੇ ਚੋਣ ਲੜੀ ਜਾਵੇ। ਗੱਲ ਕਰ ਜਦੋਂ ਮਨ ਸ਼ੀਸ਼ੇ ਦੇ ਵਿੱਚ ਤੇੜ ਪੈ ਜਾਂਦੀ ਆ, ਉਹ ਦੁਬਾਰੇ ਕਿੰਨਾ ਫੈਵੀਕੋਲ ਲਾਈ ਜਾਓ ਉਹ ਲੱਗਦਾ ਨਹੀਂ ਹੁੰਦਾ, ਤੇੜ ਤਾਂ ਸਾਹਮਣੇ ਦੀਦੀ ਹੁੰਦੀ ਹੈ। ਵੀ ਦੇਖੋ ਹੁਣ ਆਉਣ ਵਾਲਾ ਸਮਾਂ, ਜੇ ਹਾਈ ਕਮਾਂਡ ਵੱਲੋਂ ਭੁਪੇਸ਼ ਸਾਹਿਬ ਵੱਲੋਂ ਮਤਲਬ ਕੋਈ ਇਹਨਾਂ ਦੇ ਉੱਤੇ ਜ਼ਿਆਦਾ ਪ੍ਰੈਸ਼ਰ ਪੈਂਦਾ ਤਾਂ ਮਤਲਬ ਇਹ ਜਿਹੜਾ ਰਿਜ਼ਲਟ ਬਦਲਣ ਦੇ ਵਿੱਚ ਕਾਮਯਾਬ ਵੀ ਹੋ ਸਕਦੇ ਆ।
ਨਹੀਂ ਤਾਂ ਫਿਰ ਕਾਂਗਰਸ ਪਾਰਟੀ ਨੂੰ ਨੁਕਸਾਨ ਭੁਗਤਣਾ ਪਏਗਾ।
ਹਾਂਜੀ, ਇਹ ਤਾਂ ਫਿਰ ਹੁੰਦਾ ਹੀ ਹੈ, ਜਿੱਥੇ ਵੀ ਕੱਚੇ ਆਪਾਂ ਪਰਿਵਾਰ ਹੈ ਪੰਜ ਮੈਂਬਰਾਂ ਦਾ, ਜੇ ਤਿੰਨ ਕਿਸੇ ਪਾਸੇ ਨੇ, ਦੋ ਕਿਸੇ ਪਾਸੇ ਨੇ, ਤਾਂ ਵੀ ਰਿਜ਼ਲਟ ਨਹੀਂ ਵਧੀਆ ਮਿਲਦੇ। ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਜਿਹੜੀ ਇਕਜੁੱਟਤਾ, ਯੂਨਿਟੀ, ਇਹ ਤਾਂ ਸਭ ਤੋਂ ਜਿਹੜਾ ਵੱਡਾ ਹਥਿਆਰ ਹੈ ਇਕਜੁੱਟਤਾ। ਜਿੰਨਾ ਚਿਰ ਇਕਜੁੱਟਤਾ ਨਹੀਂ ਹੁੰਦੀ ਓਨਾ ਚਿਰ ਮਤਲਬ ਕਾਮਯਾਬੀ ਬਹੁਤ ਮੁਸ਼ਕਲ ਹੱਥ ਲੱਗਦੀ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣੀ ਕੀਮਤੀ ਜਾਣਕਾਰੀ, ਵਧੀਆ ਵਿਚਾਰ ਸਾਡੇ ਚੈਨਲ ਨਾਲ ਸ਼ੇਅਰ ਕੀਤੇ ਦੋ ਤਿੰਨ ਅਪਡੇਟ ਤੇ, ਇਸ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ। ਸਾਡਾ ਜਿਹੜਾ ਅੱਜ ਦਾ ਵਿਸ਼ਾ ਸੀ ਕਿ ਰਾਜਾ ਵੜਿੰਗ ਨਾਰਾਜ਼ ਹੋਏ ਦਿਖਾਈ ਦੇ ਰਹੇ ਨੇ, ਪਰ ਹਾਲਾਂਕਿ ਉਹ ਖੁੱਲ੍ਹ ਕੇ ਨਹੀਂ ਬੋਲੇ, ਕਿਉਂਕਿ ਕੜਵਲ ਦੀ ਵਾਪਸੀ ਦੇ ਨਾਲ ਹੁਣ ਪਾਰਟੀ ਵਿੱਚ ਫਿਰ ਦੋ ਫਾੜ ਦਿਖਾਈ ਦੇ ਰਹੇ ਨੇ। ਹਾਲਾਂਕਿ ਉਹਨਾਂ ਦੀ ਜਿਹੜੀ ਜੁਆਇਨਿੰਗ ਹੈ ਉਹ ਸਾਫ਼ ਤੌਰ ਤੇ ਚੰਨੀ ਸਾਹਿਬ ਕਹਿ ਦਈਏ ਜਾਂ ਆਸ਼ੂਤੋਸ਼ ਜਿਹੜੇ ਉੱਥੇ ਦੇ ਕੈਂਡੀਡੇਟ ਉਹਨਾਂ ਵੱਲੋਂ ਕਰਵਾਈ ਗਈ ਹੈ, ਪਰ ਰਾਜਾ ਵੜਿੰਗ ਦਾ ਇਹ ਕਹਿਣਾ ਕਿ ਮੈਨੂੰ ਇਸ ਗੱਲ ਬਾਰੇ ਦੱਸਿਆ ਵੀ ਨਹੀਂ ਗਿਆ। ਉਹ ਸਭ ਤੋਂ ਵੱਡੀ ਅਪਡੇਟ ਇਹ ਆ ਰਹੀ ਹੈ ਕਿ ਮੁੱਲਾਂਪੁਰ ਦਾਖਾ ਦੇ ਵਿੱਚ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਰਾਜਾ ਵੜਿੰਗ ਦੇ ਵੱਲੋਂ। ਅੱਜ ਉਹ ਬਹੁਤ ਵੱਡੇ ਖੁਲਾਸੇ ਵੀ ਕਰਨਗੇ ਆਫਟਰ ਦੁਪਹਿਰ ਤੋਂ ਬਾਅਦ। ਜੋ ਵੀ ਖੁਲਾਸੇ ਹੋਣਗੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ aone punjabi tv ਤੇ। ਸੋ ਦੋਸਤੋ, ਇਹ ਸਾਡਾ ਸਵੇਰ ਦਾ ਲਾਈਵ ਦਾ ਵਿਸ਼ਾ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਤੁਸੀਂ ਉੱਤਾ ਦੇਖਦੇ ਰਹੋ punjabi Tv ਤੇ ਮੈਨੂੰ ਦਿਓ ਫਿਲਹਾਲ ਦੇ ਲਈ ਇਜਾਜ਼ਤ। ਸਤਿ ਸ੍ਰੀ ਅਕਾਲ।